ਤੇ ਆਪਾਂ ਵੇਟ ਕਰਦੇ ਹਾਂ ਵੀ ਕਦੋਂ ਕਹਿਣ ਵੀ ਅੱਖਾਂ ਬੰਦ ਕਰੋ ਤੇ ਆਪਾਂ ਫਿਰ ਅੱਖਾਂ ਬੰਦ ਕਰਾਂਗੇ। ਸਿਮਰਨ ਕਰਨ ਦਾ ਜਿਹੜਾ ਪਹਿਲਾ ਨਿਯਮ ਹੈ ਗੁਰਮੰਤਰ ਕਰਨ ਦਾ, ਉਹ ਆ ਵੀ ਨੇਤਰ ਬੰਦ ਹੋਣੇ ਚਾਹੀਦੇ ਆ। ਦੂਸਰਾ ਨਿਯਮ ਆ ਵੀ ਨੇਤਰ ਬੰਦ ਕਰਕੇ ਜਿਹੜੀ ਗੁਰਮੰਤਰ ਦੀ ਆਵਾਜ਼ ਮੁਖ ਦੇ ਵਿੱਚੋਂ ਆ ਰਹੀ ਹੈ ਉਹਨੂੰ ਸੁਣਨਾ। ਔਰ ਤੀਜਾ ਨਿਯਮ ਆ ਕਿ ਜਦੋਂ ਸਿਮਰਨ ਅਸੀਂ ਕਰਦੇ ਆ ਉਦੋਂ ਸਾਡਾ ਸਿਰ ਜਿਹੜਾ ਆ ਉਹ ਨੀਵੀਂ ਵਿੱਚ ਨਹੀਂ, ਸਿੱਧਾ ਹੋਣਾ ਚਾਹੀਦਾ। ਸੋ ਇਹ ਨਿਯਮ ਬਿਨਾਂ ਕਿਸੇ ਦੇ ਕਹੇ ਜਦੋਂ ਵੀ ਆਪਾਂ ਸਿਮਰਨ ਕਰਨਾ ਹੈ ਗੁਰਮੁਖ ਪਿਆਰਿਓ, ਆਪਾਂ ਸਾਰਿਆਂ ਨੇ ਆਪਣੇ ਆਪ ਅਪਣਾਉਣਾ। ਕਦੇ ਵੀ ਆਪਾਂ ਅੱਖਾਂ ਖੋਲ੍ਹ ਕੇ ਸਿਮਰਨ ਨਹੀਂ ਕਰਨਾ। ਅੱਖਾਂ ਖੋਲ੍ਹ ਕੇ ਜੇਕਰ ਆਪਾਂ ਸਿਮਰਨ ਕਰਦੇ ਹਾਂ ਤੇ ਅਸੀਂ ਇੱਥੋਂ ਇਹ ਪਤਾ ਲੱਗਦਾ ਵੀ ਅਸੀਂ ਚਾਹੁੰਦੇ ਹਾਂ ਵੀ ਦੁਨੀਆ ਤੋਂ ਸਾਡਾ ਨਾਤਾ ਨਾ ਟੁੱਟੇ, ਸਿਮਰਨ ਵੀ ਕਰੀਏ ਤੇ ਬਾਹਰ ਵੀ ਵੇਖੀਏ। ਤੇ ਜੇ ਅਸੀਂ ਸਿਮਰਨ ਕਰਦੇ ਅੱਖਾਂ ਨਹੀਂ ਬੰਦ ਕਰਦੇ ਤੇ ਸਾਡੇ ਵਿਚਾਰ ਨਹੀਂ ਰੁਕਦੇ। ਉਸੇ ਵਿਚਾਰਾਂ ਤੇ ਮਾਇਆ ਦੀ ਪਰਥਿਆਏ ਅੱਜ ਆਪਾਂ ਸਾਰੇ ਰਲ ਮਿਲ ਕੇ ਇਕੱਤਰ ਹੋਏ ਹਾਂ, ਕਿਉਂਕਿ ਗੁਰਮੁਖ ਪਿਆਰਿਓ ਆਪਾਂ ਨੂੰ ਬੜੇ ਵੱਡੇ ਭਾਗ ਨੇ, ਆਪਾਂ ਨੂੰ ਮਾਨਸ ਜਨਮ ਦੀ ਪ੍ਰਾਪਤੀ ਹੋਈ ਹੈ। ਗੁਰਬਾਣੀ ਗੁਰੂ ਦੇ ਵਿੱਚ ਸੱਚੇ ਪਾਤਸ਼ਾਹ ਜੀ ਕਹਿੰਦੇ ਆ, ਮਾਨਸ ਜਨਮ ਦੁਲੰਭ ਗੁਰਮੁਖ ਪਾਇਆ। ਕਹਿੰਦੇ ਜਿਹੜੇ ਮਾਨਸ ਜਨਮ ਹੈ ਨਾ, ਬੜਾ ਦੁਰਲਭ ਹੈ। ਦੁਰਲਭ ਕੀ ਹੁੰਦਾ? ਬਹੁਤ ਜ਼ਿਆਦਾ ਐਕਸਪੈਂਸਿਵ ਹੈ, ਕਿਸੇ ਨੂੰ ਮਿਲਦਾ। ਤੇ ਅੱਗੇ ਕਹਿੰਦੇ ਗੁਰਮੁਖ ਪਾਇਆ, ਜਿਨ੍ਹਾਂ ਨੇ ਪਿਛਲੇ ਤਿੰਨ ਯੁੱਗ ਬੀਤ ਗਏ ਆ, ਸਤਯੁਗ, ਤ੍ਰੇਤਾ, ਦੁਆਪਰ ਤੇ ਹੁਣ ਚੌਥਾ ਕਲਯੁਗ ਆ ਗਿਆ। ਪਿਛਲੇ ਕਈ ਯੁੱਗਾਂ ਦੇ ਵਿੱਚ ਜਨਮਾਂ ਦੇ ਵਿੱਚ ਭਰਮਦਿਆਂ ਭਰਮਦਿਆਂ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਨੂੰ ਬੇਨਤੀਆਂ ਕਰਦੇ ਰਹੇ ਕਿ ਸੱਚੇ ਪਾਤਸ਼ਾਹ ਸਾਨੂੰ ਇਸ ਭਵਜਲ ਦੇ ਵਿੱਚੋਂ ਕੱਢੋ, ਸਾਨੂੰ ਤੁਸੀਂ ਆਪ ਦੇ ਨਿੱਜ ਸਰੂਪ ਦੇ ਵਿੱਚ ਲੈ ਜਾਓ, ਸਾਨੂੰ ਜਨਮ ਮਰਨ ਤੋਂ ਰਹਿਤ ਕਰ ਦਿਓ। ਜਿੰਨਾ ਜਿੰਨਾ ਸਾਨੂੰ ਜਿੱਥੇ ਵੀ ਗਿਆਨ ਸੀ ਉਸ ਗਿਆਨ ਦੇ ਵੰਡੇ ਅਸੀਂ ਮਾਨਸ ਜਨਮ ਮੰਗਦੇ ਰਹੇ, ਮਾਲਕ ਦਾ ਮੋਖ ਮੰਗਦੇ ਰਹੇ, ਨਾਮ ਮੰਗਦੇ ਰਹੇ। ਤੇ ਸੱਚੇ ਪਾਤਸ਼ਾਹ ਜੀ ਕਹਿੰਦੇ ਫਿਰ ਬੜਾ ਸਮਾਂ ਜਦੋਂ ਪਿਆ, ਚਿਰੰਕਾਲ ਪਾਈ ਦੁਰਲਭ ਦੇਹ। ਚਿਰੰਕਾਲ ਬਹੁਤ ਜ਼ਿਆਦਾ ਜਦੋਂ ਲੰਬਾ ਸਮਾਂ ਹੋ ਗਿਆ ਤਾਂ ਕਿਹਨੂੰ ਮਾਨਸ ਜਨਮ ਮਿਲਿਆ? ਸਾਡੇ ਮਨ ਨੂੰ। ਮਨ ਜਿਹੜਾ ਹੈ ਉਹ ਪ੍ਰਕਾਸ਼ ਰੂਪ ਆ।
ਮਨ ਪੰਜਾਂ ਤੱਤਾਂ ਦੀ ਜੋਤ ਹੈ। ਉਹਨੂੰ ਮਹਾਰਾਜ ਕਹਿੰਦੇ ਚਿਰੰਕਾਲ ਪਾਈ ਦੁਰਲਭ ਦੇਹ। ਬੜੇ ਲੰਬੇ ਸਮੇਂ ਤੋਂ ਬਾਅਦ, ਬੜੇ ਲੰਬੇ ਚਿਰਾਂ ਤੋਂ ਬਾਅਦ, ਕਾਲ ਤੋਂ ਬਾਅਦ ਕਹਿੰਦੇ ਦੁਰਲਭ ਦੇਹ ਪ੍ਰਾਪਤ ਹੋਈ। ਕਿਉਂਕਿ ਮਾਨਸ ਜਨਮ ਦੇ ਵਿੱਚ ਕੇਵਲ ਅਸੀਂ ਗੁਰੂ ਦਾ ਗਿਆਨ ਪ੍ਰਾਪਤ ਕਰ ਸਕਦੇ ਹਾਂ, ਸੱਚ ਨਾਮ ਦੀ ਵਡਿਆਈ ਪ੍ਰਾਪਤ ਕਰ ਸਕਦੇ ਹਾਂ। ਦੂਸਰੀਆਂ ਹੋਰ ਜਿੰਨੀਆਂ ਵੀ ਜੂਨਾਂ ਨੇ, ਜਿਨ੍ਹਾਂ ਦੇ ਵਿੱਚ ਇੱਕ ਦੇਖੋ ਜੋ ਕੀੜੀ ਦਾ ਆਕਾਰ ਹੈ, ਕੀੜੀ ਕਿੰਨੇ ਕੁ ਹੁੰਦੀ ਆ, ਉਹਦੇ 'ਚ ਵੀ ਓਨਾ ਹੀ ਮਨ ਹੈ, ਹਾਥੀ ਦਾ ਆਕਾਰ ਹੈ, ਉਹਦੇ 'ਚ ਵੀ ਓਨਾ ਹੀ ਮਨ ਹੈ ਤੇ ਮਨੁੱਖ ਦੇ ਆਕਾਰ 'ਚ ਵੀ ਓਨਾ ਹੀ ਮਨ ਹੈ। ਤੇ ਮਹਾਰਾਜ ਕਹਿੰਦੇ ਆ ਕਿ ਕਿੰਨੇ ਹੀ ਅਸੀਂ 84 ਲੱਖ ਜੂਨਾਂ ਦੇ ਆਕਾਰ ਭੋਗਦੇ ਹਾਂ ਭੋਗਦੇ ਹਾਂ, ਫਿਰ ਕਿਤੇ ਜਾ ਕੇ ਕਿਰਪਾ ਹੋਈ ਚਿਰੰਕਾਲ ਤੋਂ ਬਾਅਦ ਤੇ ਸਾਨੂੰ ਕਹਿੰਦੇ ਮਾਨਸ ਜਨਮ ਪ੍ਰਾਪਤ ਹੋਇਆ। ਤੇ ਫਿਰ ਉੱਥੇ ਬਚਨ ਕਰਦੇ ਆ ਵੀ ਹੁਣ ਇਹ ਪ੍ਰਾਪਤ ਤਾਂ ਹੋ ਗਿਆ, ਹੁਣ ਇਸ ਮਾਨਸ ਜਨਮ ਦੇ ਵਿੱਚ ਆ ਗਏ ਤੇ ਜਿਹੜੀ ਇਹ ਮਨੁੱਖਾ ਦੇਹੀ ਹੈ, ਇਹਦੇ ਵਿੱਚ ਸਤਿਗੁਰ ਜੀ ਨੇ, ਅਕਾਲ ਪੁਰਖ ਨੇ ਨਾਮ ਦਾ ਰਤਨ ਰੱਖਿਆ ਹੋਇਆ। ਦੇਹੀ ਮਿਲੀ ਕਿਉਂ ਹੈ? ਰਸ ਕਸ ਖਾਣ ਨੂੰ ਦੇਹੀ ਨਹੀਂ ਮਿਲੀ। ਉਹ ਰਸ ਕਸ ਅਸੀਂ 84 ਲੱਖ ਜੂਨਾਂ ਦੇ ਵਿੱਚ ਜਦੋਂ ਸਾਨੂੰ ਦੇਹੀ ਮਿਲੀ ਸੀ, ਉਦੋਂ ਅਸੀਂ ਖਾਂਦੇ ਰਹੇ। ਜਿੰਨੀ 84 ਲੱਖ ਜੂਨ ਹੈ ਮਨੁੱਖੀ ਜਾਮੇ ਨੂੰ ਛੱਡ ਕੇ, ਉਹ ਜੂਨਾਂ ਦੇ ਵਿੱਚ ਕੋਈ ਸੰਗਤ ਦਾ, ਕੋਈ ਪੂਰੇ ਗੁਰੂ ਦੀ ਵਡਿਆਈ ਦਾ, ਕੋਈ ਗਿਆਨ ਦਾ ਕੋਈ ਪ੍ਰਬੰਧ ਨਹੀਂ ਹੈ। ਉਹਨਾਂ ਜੂਨਾਂ ਦੇ ਵਿੱਚ ਅਸੀਂ ਸਿਰਫ ਕਰਮ ਕਰ ਸਕਦੇ ਹਾਂ, ਉਹ ਵੀ ਸੰਸਾਰੀ ਕਰਮ। ਤੇ ਜੋ ਉਸ ਜੂਨ ਦੀ ਖੁਰਾਕ ਹੈ, ਜੋ ਉਸ ਜੂਨ ਦੇ ਵਿੱਚ ਸਾਨੂੰ ਬੱਚੇ ਮਿਲਦੇ, ਪਰਿਵਾਰ ਮਿਲਦੇ, ਉਹਨਾਂ ਨਾਲ ਸੰਬੰਧ ਹੁੰਦਾ ਬਸ। ਤੇ ਮਹਾਰਾਜ ਕਹਿੰਦੇ ਮਨੁੱਖ ਜਾਮਾ ਜਿਹੜਾ ਹੈ, ਇਹਦੇ ਵਿੱਚ ਆਣ ਕੇ ਅਸੀਂ ਉਹ ਪਿਛਲੀਆਂ ਜੂਨਾਂ ਵਾਲੇ ਕਰਮ ਨਹੀਂ ਕਰਨੇ ਵੀ ਸਿਰਫ ਖਾ ਲਿਆ, ਪਰਿਵਾਰ ਦੇ ਨਾਲ ਸੰਬੰਧ ਰੱਖਿਆ, ਕੰਮ ਕੀਤਾ ਤੇ ਇਥੋਂ ਸਮਾਂ ਜਦੋਂ ਖਤਮ ਹੋਇਆ ਤੇ ਚਲੇ ਗਏ। ਮਹਾਰਾਜ ਕਹਿੰਦੇ ਆ ਕਿ ਮਨੁੱਖ ਜਾਮੇ ਦੇ ਵਿੱਚ ਆਏ ਹੋ, ਤੁਹਾਡੀ ਦੇਹੀ ਦੇ ਅੰਦਰ ਨਾਮ ਰੱਖਿਆ ਤੇ ਨਾਮ ਸੂਖਮ ਆ, ਕਿਉਂਕਿ ਕਹਿੰਦੇ ਵੀ ਜਿਹੜਾ ਨਾਮ ਹੈ ਉਹ ਅੱਖਰਾਂ ਦੇ ਵਿੱਚ ਨਹੀਂ ਹੈ, ਅੱਖਰਾਂ ਦੇ ਵਿੱਚ ਸੰਸਾਰ ਦਾ ਨਾਮ ਹੁੰਦਾ ਹੈ। ਦ੍ਰਿਸ਼ਟਮਾਨ ਅੱਖਰ ਹੈ ਜੇਤਾ, ਨਾਨਕ ਪਾਰ ਬ੍ਰਹਮ ਨਿਰਲੇਪਾ। ਇਹ ਬੰਦ ਕਰ ਲਓ ਗੁਰਮੁਖੋ, ਸੰਗਤ 'ਚ ਬਹਿ ਕੇ ਫੋਨ ਨਹੀਂ ਚਲਾਉਣਾ। ਜਿੰਨਿਆਂ ਦੇ ਵੀ ਹੈਗੇ ਨੇ ਵਾਈਬ੍ਰੇਸ਼ਨ ਤੇ ਲਾਓ ਜਾਂ ਇਹਨੂੰ ਬੰਦ ਕਰੋ। ਗੁਰੂ ਸਾਹਿਬ ਕਹਿੰਦੇ ਆ ਦ੍ਰਿਸ਼ਟਮਾਨ ਅੱਖਰ ਹੈ ਜੇਤਾ, ਨਾਨਕ ਪਾਰ ਬ੍ਰਹਮ ਨਿਰਲੇਪਾ। ਅਕਾਲ ਪੁਰਖ ਇਹਨਾਂ ਸਾਰੇ ਆਕਾਰਾਂ ਤੋਂ ਨਿਰਲੇਪ ਹੈ, ਕਿਉਂਕਿ ਆਕਾਰ ਉਸ ਦਾ ਮਾਇਆਧਾਰੀ ਰੂਪ ਹੈ, ਮਾਇਆਵੀ ਰੂਪ ਹੈ। ਇਹ ਉਸਨੇ ਸਾਜਨਾ ਕੀਤੀ ਮਾਇਆ ਦੀ ਆਕਾਰਾਂ ਵਿੱਚ। ਅੱਖਰ ਕਰ ਕਰ ਜੰਤ ਉਪਾਏ।
ਅੱਖਰਾਂ ਦੇ ਸੰਜੋਗ ਬਣਾ ਕੇ, ਅੱਖਰਾਂ ਦੇ ਨਾਲ ਖੇਲ ਬਣਾ ਕੇ ਇਹ ਉਹਨੇ ਸਾਰੇ 84 ਲੱਖ ਜੂਨ, ਸਾਰਾ ਸੰਸਾਰ ਬਣਾਇਆ। ਆਪ ਉਹਨਾਂ ਦਾ ਜਿਹੜਾ ਨਿੱਜ ਸਰੂਪ ਹੈ, ਜਿਸ ਦੀ ਅਸੀਂ ਭਗਤੀ ਕਰਨੀ ਹੈ, ਜਿਸ ਦੀ ਅਸੀਂ ਪ੍ਰਾਪਤੀ ਕਰਨੀ ਹੈ, ਉਹ ਅੱਖਰਾਂ ਤੋਂ ਵੀ ਰਹਿਤ ਹੈ, ਆਕਾਰ ਤੋਂ ਵੀ ਰਹਿਤ ਹੈ। ਔਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਕਿਸੇ ਖਾਸ ਜਗ੍ਹਾ ਦੇ ਵਿੱਚ ਨਹੀਂ ਰਹਿੰਦਾ, ਉਹ ਸਾਰੀ ਜਗ੍ਹਾ ਤੇ ਰਮਿਆ ਹੋਇਆ। ਹੁਣ ਪਾਤਸ਼ਾਹ ਕਹਿੰਦੇ ਆ ਕਿ ਤੁਹਾਡੀ ਦੇਹੀ ਦੇ ਵਿੱਚ ਨਾਮ ਰੱਖਿਆ, ਕਿਉਂਕਿ ਅਕਾਲ ਪੁਰਖ ਆਪ ਵੀ ਸੂਖਸ਼ਮ ਹੈ, ਇਨਵਿਜ਼ੀਬਲ ਹੈ, ਤੇ ਉਹਦਾ ਜਿਹੜਾ ਨਾਮ ਹੈ ਉਹ ਵੀ ਇਨਵਿਜ਼ੀਬਲ ਹੈ। ਕਿਉਂਕਿ ਜੇ ਮਾਲਕ ਸੱਚੇ ਪਾਤਸ਼ਾਹ ਸੂਖਮ ਨੇ, ਜੋਤ ਸਰੂਪ ਨੇ, ਤੇ ਜੋਤ ਵਿੱਚ ਨਾਮ ਵੀ ਸੂਖਮ ਜਾਏਗਾ, ਦ੍ਰਿਸ਼ਟਮਾਨ ਤਾਂ ਜਾਂਦਾ ਨਹੀਂ ਉੱਥੇ ਕੁਛ। ਇਸ ਕਰਕੇ ਕਹਿੰਦੇ ਵੀ ਕਾਇਆ ਮਿਲਣੀ ਉਦੋਂ ਸਫਲ ਹੋਏਗੀ ਜਦੋਂ ਕਾਇਆ ਦੇ ਅੰਦਰਲਾ ਨਾਮ ਅਤੇ ਅੰਮ੍ਰਿਤ ਪ੍ਰਾਪਤ ਕਰ ਲਿਆ। ਤੇ ਜੇ ਅੰਮ੍ਰਿਤ ਨਹੀਂ ਪ੍ਰਾਪਤ ਕੀਤਾ ਤੇ ਸਾਨੂੰ ਕਹਿੰਦੇ ਤੁਸੀਂ ਭਾਗਾਂ ਤੋਂ ਹੀਣੇ ਹੋ। ਮਾਨਸ ਜਨਮ ਚ ਆ ਗਏ ਪਰ ਅੰਮ੍ਰਿਤ ਦੀ ਖੁਰਾਕ ਨਹੀਂ ਪ੍ਰਾਪਤ ਕੀਤੀ, ਤਾਂ ਕਹਿੰਦੇ ਜਿਨੀ ਹਰ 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 ਰਸ ਨਾਮ ਨਾ ਪਾਇਆ ਤੇ ਭਾਗਹੀਣ ਜਮ ਪਾਸ। ਕਹਿੰਦੇ ਭਾਗਾਂ ਤੋਂ ਹੀਣੇ ਹੋ ਫਿਰ ਤੁਸੀਂ, ਜਮਾਂ ਦੇ ਵੱਸ ਹੋ, ਤਾਂ ਹੀ ਅੰਮ੍ਰਿਤ ਨਹੀਂ ਪ੍ਰਾਪਤ ਕੀਤਾ। ਜਮ ਤੁਹਾਨੂੰ ਭਗਤੀ ਨਹੀਂ ਕਰਨ ਦਿੰਦੇ, ਜਮ ਤੁਹਾਨੂੰ ਫੁਰਨਿਆਂ ਦੇ ਵਿੱਚ ਲਾ ਕੇ ਰੱਖਦੇ ਆ, ਭਾਗਾਂ ਤੋਂ ਹੀਣੇ ਹੋ ਗਏ ਫਿਰ ਤਾਂ। ਤੇ ਫਿਰ ਮਾਨਸ ਜਨਮ ਪ੍ਰਾਪਤ ਕੀਤਾ, ਬੜੇ ਚਿਰਾਂ ਤੋਂ ਬਾਅਦ ਕੀਤਾ, ਤੇ ਫਿਰ ਉਹਦਾ ਫਾਇਦਾ ਕੀ ਆਇਆ? ਇਸ ਕਰਕੇ ਮਹਾਰਾਜ ਕਹਿੰਦੇ ਵੀ ਪਹਿਲਾਂ ਇਹ ਦੇਖੋ ਵੀ ਨਾਮ ਹੈ ਕੀ। ਤੇ ਮਹਾਰਾਜ ਫਿਰ ਗੁਰਬਾਣੀ ਦੇ ਵਿੱਚ ਹੀ ਸਾਨੂੰ ਸਮਝਾਉਂਦੇ ਨੇ ਵੀ ਸੂਖਮ ਮੂਰਤ ਨਾਮ ਨਿਰੰਜਨ ਕਾਇਆ ਕਾ ਆਕਾਰ। ਅਕਾਲ ਪੁਰਖ ਦੀ ਮੂਰਤ ਸੂਖਮ ਆ, ਉਹਦਾ ਨਾਮ ਵੀ ਸੂਖਮ ਆ, ਤੇ ਉਹ ਜਦੋਂ ਤੋਂ ਚੱਲਿਆ, ਜਦੋਂ ਤੋਂ ਇਹ ਖੇਡ ਪ੍ਰਗਟ ਹੋਈ ਹੈ, ਆਦਿ ਤੋਂ, ਯੁਗਾਂ ਤੋਂ ਤੇ ਹੁਣ ਵੀ ਉਹਨਾਂ ਨੇ ਸਿੱਧਾ ਸਮਝਾਉਣ ਦੇ ਲਈ ਕਹਿ ਦਿੱਤਾ ਸਤ ਨਾਮ ਤੇਰਾ ਪਰਾ ਪੂਰਬਲਾ। ਬੇਨਤੀ ਹੈ ਭਾਈ ਫੋਨ ਬੰਦ ਰੱਖੋ, ਵਾਰ-ਵਾਰ ਕੱਲੇ ਕੱਲੇ ਨੂੰ ਨਹੀਂ ਕਹਿਣਾ, ਬੰਦ ਕਰ ਲਓ ਭਾਈ ਸਾਰੇ। ਮਹਾਰਾਜ ਕਹਿੰਦੇ ਸਤ ਨਾਮ ਤੇਰਾ ਪਰਾ ਪੂਰਬਲਾ, ਜਦੋਂ ਤੋਂ ਤੂੰ ਪ੍ਰਗਟ ਹੋਇਆ, ਜਦੋਂ ਤੋਂ ਇਸ ਸੰਸਾਰ ਦਾ ਆਗਮਨ ਕੀਤਾ ਤੁਸੀਂ, ਮਹਾਰਾਜ ਕਹਿੰਦੇ ਉਦੋਂ ਤੋਂ ਤੁਹਾਡਾ ਨਾਮ ਵੀ ਨਾਲ ਹੀ ਪ੍ਰਗਟ ਹੋ ਗਿਆ। ਤੇ ਉਹਨਾਂ ਫਿਰ ਸਮਝਾਉਣ ਦੇ ਲਈ ਕਹਿ ਦਿੱਤਾ ਵੀ ਜਿੰਨਾ ਸੰਸਾਰ ਨੂੰ ਪ੍ਰਗਟ ਕੀਤਾ ਹੈ, ਆਕਾਰ ਬਣਾਇਆ ਹੈ, ਇਹ ਬਣਾਇਆ ਹੀ ਨਾਮ ਦੇ ਨਾਲ ਹੈ। ਜੇਤਾ ਕੀਤਾ ਤੇਤਾ ਨਾਉ ਵਿਣ ਨਾਵੈ ਨਾਹੀ ਕੋ ਥਾਉ। ਜਿਹਨੂੰ ਤੂੰ ਜਨਮ ਦੇਣਾ ਹੁੰਦਾ ਹੈ ਉਸ ਨੂੰ ਨਾਮ ਦੇ ਵਿੱਚੋਂ ਪ੍ਰਗਟ ਕਰ ਦਿੰਦਾ ਹੈ। ਜਿਸ ਵੀ ਆਕਾਰ ਨੂੰ ਤੂੰ ਖਤਮ ਕਰਨਾ ਹੁੰਦਾ ਹੈ ਉਸ ਦੇ ਵਿੱਚ ਨਾਮ ਦੀ ਆਵਾਜ਼ ਨੂੰ ਤੂੰ ਬੰਦ ਕਰ ਦਿੰਦਾ ਹੈ।
ਚਾਹੇ ਵੱਡੀ ਤੋਂ ਵੱਡੀ ਧਰਤੀ ਹੈ, ਉਸਨੇ ਉਸ ਨੂੰ ਖਤਮ ਕਰਨਾ ਹੈ ਤਾਂ ਉਸ ਧਰਤੀ ਦੇ ਆਕਾਰ ਦੇ ਵਿੱਚੋਂ ਨਾਮ ਦੀ ਆਵਾਜ਼ ਬੰਦ ਕਰ ਦਿੰਦਾ ਹੈ, ਤੇ ਜਿਵੇਂ ਹੀ ਨਾਮ ਦੀ ਆਵਾਜ਼ ਉਸ ਧਰਤੀ ਚੋਂ ਬੰਦ ਹੁੰਦੀ, ਉਹ ਝੜ ਕੇ ਥੱਲੇ ਡਿੱਗ ਪੈਂਦੀ ਆ। ਨਾਮ ਦੀ ਆਵਾਜ਼ ਸਾਰਿਆਂ ਦੇ ਵਿੱਚ ਕਿਵੇਂ ਚਲਾਈ ਹੈ? ਗਿਣਤੀ ਦੇ ਸਵਾਸ ਨੇ, ਓਨੀ ਦੇਰ ਤੱਕ ਨਾਮ ਇਸ ਦੇਹੀ ਵਿੱਚ ਚੱਲਦਾ ਹੈ, ਜਿਹੜਾ ਸੁਖਮਨ ਦੇ ਰਾਹੀਂ ਇਸ ਨਾਮ ਦੇ ਦੇਹੀ ਦੇ ਵਿੱਚ ਚੱਲਦਾ ਹੈ। ਜਿੰਨੀ ਦੇਰ ਤੱਕ ਗਿਣਤੀ ਹੁੰਦੀ ਹੈ, ਸਾਡੇ ਅੰਦਰ ਜਿਹੜੀ ਸੁਖਮਨ ਹੈ, 84 ਲੱਖ ਜੂਨ ਦੇ ਵਿੱਚ ਸਾਰੀ ਸੁਖਮਨ ਹੈ, ਨਾਮ ਚੱਲਦਾ ਹੈ। ਜਿਉਂ ਹੀ ਗਿਣਤੀ ਖਤਮ ਹੋਈ, ਨਾਮ ਬੰਦ ਕੀਤਾ, ਆਕਾਰ ਵੱਖਰਾ ਹੋ ਜਾਂਦਾ ਹੈ, ਮਨ ਵੱਖਰਾ ਹੋ ਜਾਂਦਾ ਹੈ। ਮਹਾਰਾਜ ਕਹਿੰਦੇ ਨਾਮ ਦੇ ਦੁਆਰਾ ਤੂੰ ਜੀਆਂ ਨੂੰ ਖਿਡਾ ਰਿਹਾ ਹੈ, ਤੇ ਨਾਮ ਦਾ ਹੀ ਖੇਲ ਹੈ, ਤੇ ਨਾਮ ਦੇ ਉੱਪਰ ਹੀ ਪੌਣ ਦਾ, ਹਵਾ ਦਾ ਆਕਾਰ ਦਿੱਤਾ ਹੋਇਆ ਹੈ। ਤੇ ਕਹਿੰਦੇ ਬਿਨ ਥੰਮਾ ਜਗਤ ਰਹਾਇਆ। ਕਿੰਨਾ ਵੱਡਾ ਖੇਲ ਹੈ, ਕਿੰਨਾ ਸੂਖਸ਼ਮ ਤੇ ਕਿੰਨਾ ਅਦਭੁਤ ਖੇਲ ਹੈ ਕਿ ਕੋਈ ਥੰਮਾ ਨਹੀਂ ਲੱਗਾ ਹੋਇਆ ਤੇ ਕਿੰਨੀਆਂ ਵੱਡੀਆਂ ਵੱਡੀਆਂ ਧਰਤੀਆਂ ਅਸਮਾਨ ਦੇ ਵਿੱਚ ਘੁੰਮ ਰਹੀਆਂ ਨੇ। ਨਾਮ ਦੀ ਆਵਾਜ਼ ਦੀ ਪਾਵਰ ਦੇ ਨਾਲ ਕਿੰਨੀਆਂ ਵੱਡੀਆਂ ਵੱਡੀਆਂ ਧਰਤੀਆਂ ਅਸਮਾਨ ਵਿੱਚ ਘੁੰਮ ਰਹੀਆਂ ਨੇ। ਤੇ ਕੈਸਾ ਅਚਰਜ ਨਜ਼ਾਰਾ ਹੈ। ਸਾਡੀ ਦੇਖੋ ਕਾਇਆ ਹੈ, ਹੁਣ ਸਾਨੂੰ ਕੋਈ ਕਹਿ ਦੇਵੇ ਥੰਮਾ ਖੜਾ ਕਰੋ, ਕੋਈ ਖੰਭਾ ਖੜਾ ਕਰੋ, ਪਿੱਲਰ ਖੜਾ ਕਰੋ, ਤੇ ਗੁਰਮੁਖੋ ਆਪਾਂ ਸੀਮਟ ਦਾ ਖੜਾ ਕਰ ਦਿਆਂਗੇ ਪਿੱਲਰ, ਲੱਕੜ ਦਾ ਕਰ ਦਿਆਂਗੇ, ਲੋਹੇ ਦਾ ਕਰ ਦਿਆਂਗੇ। ਪਰ ਮਹਾਰਾਜ ਨੇ ਦੇਖੋ ਕਿੰਨੀ ਕਿਰਪਾ ਕੀਤੀ, ਸਾਡੀ ਕਾਇਆ ਦੇ ਵਿੱਚ ਉਹਨਾਂ ਨੇ ਪੌਣ ਦਾ ਥੰਮਾ ਖੜਾ ਕੀਤਾ ਹੋਇਆ, ਹਵਾ ਦਾ ਥੰਮਾ ਲਾਇਆ। ਆ ਸਾਡੇ ਦੋ ਸਿਰੇ ਆ ਗੁਰਮੁਖੋ, ਇੱਕ ਸਿਰਾ ਸਾਡੀ ਕਾਇਆ ਦੇ ਵਿੱਚ ਨਾਭੀ ਹੈ, ਦੂਜਾ ਸਿਰਾ ਸਾਡਾ ਆ ਨੇਤਰਾਂ ਦੇ ਦਰਮਿਆਨ ਜਿੱਥੇ ਤ੍ਰਿਕੁਟੀ ਕਹਿੰਦੇ ਆ, ਬੀਬੀਆਂ ਬਿੰਦੀ ਲਾਉਂਦੀਆਂ, ਇਹ ਸਿਰਾ। ਇਹਨਾਂ ਦੋਨਾਂ ਸਿਰਿਆਂ ਦੇ ਵਿੱਚ ਪੌਣ ਥੰਮਾ ਲਾ ਕੇ ਚੱਲਦੀ ਪਈ ਆ। ਤੇ ਇਸ ਪੌਣ ਦੇ ਥੰਮੇ ਦੇ ਉੱਪਰ, ਨਾਮ ਦੀ ਆਵਾਜ਼ ਦੇ ਉੱਪਰ ਸਾਡੀ ਕਾਇਆ ਚੱਲ ਰਹੀ ਹੈ, ਸਰੀਰ ਚੱਲ ਰਿਹਾ। ਤੇ ਮਹਾਰਾਜ ਕਹਿੰਦੇ ਤੁਹਾਨੂੰ ਪਤਾ ਹੈ ਤੁਹਾਡੇ ਸਰੀਰ ਦੇ ਵਿੱਚ ਨਾਮ ਚੱਲਦਾ ਪਿਆ? ਸਾਨੂੰ ਪੁੱਛਦੇ ਆ, ਤੁਹਾਨੂੰ ਪਤਾ ਤੁਹਾਡੇ ਕਾਇਆ ਦੇ ਅੰਦਰ ਅਨਹਦ ਦੀ ਆਵਾਜ਼ ਚੱਲ ਰਹੀ ਹੈ, ਨਾਮ ਚੱਲ ਰਹੀ ਹੈ? ਤੁਹਾਨੂੰ ਪਤਾ ਹੈ ਤੁਹਾਡੀ ਸਿਰਜਣਾ ਨਾਮ ਦੁਆਰਾ ਹੋਈ ਹੈ, ਨਾਮ ਹੀ ਤੁਹਾਨੂੰ ਪਾਲ ਰਿਹਾ? ਤੇ ਅਸੀਂ ਜਿਨ੍ਹਾਂ ਨੇ ਗੁਰੂ ਦੀ ਮੱਤ ਨਹੀਂ ਲਈ, ਅਸੀਂ ਕਹਿੰਦੇ ਸਾਨੂੰ ਨਹੀਂ ਪਤਾ ਜੀ ਸਾਡੇ ਅੰਦਰ ਨਾਮ ਚੱਲ ਰਿਹਾ, ਸਾਨੂੰ ਨਹੀਂ ਪਤਾ ਸਾਡੀ ਸਿਰਜਣਾ ਨਾਮ ਦੁਆਰਾ ਹੋਈ ਹੈ। ਉਹ ਨਾਮ ਕੀ ਹੈ? ਕਹਿੰਦੇ ਤਿਸ ਰੂਪ ਨਾ ਰੇਖ ਅਨਾਹਦ ਬਾਜੈ, ਸ਼ਬਦ ਨਿਰੰਜਨ ਕੀਆ। ਅਨਹਦ ਸ਼ਬਦ ਵੱਜ ਰਿਹਾ ਹੈ, ਉਹਦਾ ਰੂਪ ਰੇਖ ਨਹੀਂ ਹੈ, ਨਿਰੰਜਨ ਨੇ ਆਪ ਉਹ ਸ਼ਬਦ ਵਜਾਇਆ ਹੈ। ਤੇ ਉਸ ਸ਼ਬਦ ਦੇ ਉੱਪਰ ਫਿਰ ਕਹਿੰਦੇ ਉਹਦਾ ਪਤਾ ਕਿਵੇਂ ਲੱਗੇਗਾ? ਕਹਿੰਦੇ ਸਾਰੇ ਸੱਜਣ ਸੰਤ ਜਦੋਂ ਇਕੱਠੇ ਹੋ ਕੇ, ਜਿਨ੍ਹਾਂ ਦਾ ਪ੍ਰੈਕਟੀਕਲ ਹੈ, ਜਦੋਂ ਉਹਨਾਂ ਸੱਜਣਾਂ ਦੇ ਨਾਲ ਮਿਲ ਕੇ ਵਿਚਾਰ ਕਰੋਗੇ, ਫਿਰ ਉੱਥੋਂ ਤੁਹਾਨੂੰ ਭੇਤ ਆਏਗਾ। ਆਵੋ ਮੀਤ ਇਕੱਤਰ ਹੋਏ ਰਸ ਕਸ ਸਭ ਭੁੰਚੈ। ਕਹਿੰਦੇ ਮਿੱਤਰੋ, ਸੱਜਣਾਂ ਦੇ ਨਾਲ, ਸੰਤਾਂ ਦੇ ਨਾਲ ਬੈਠੋ। ਆਵੋ ਮੀਤ ਇਕੱਤਰ ਹੋਏ ਰਸ ਕਸ ਸਭ ਭੁੰਚੈ, ਅੰਮ੍ਰਿਤ ਨਾਮ ਹਰ ਹਰ ਜਪੈ ਮਿਲ ਪਾਪਾ ਮੁੰਚੈ।
ਜਦ ਸਾਨੂੰ ਸੌਖਾ ਕਰਕੇ ਸਮਝਾਇਆ, ਆਵੋ ਸੰਤ ਪਿਆਰਿਓ ਅਕਥ ਕੀ ਕਰੋ ਕਹਾਣੀ, ਕਰੋ ਕਹਾਣੀ ਅਕਥ ਕੇਰੀ ਕਿਤ ਦੁਆਰੇ ਪਾਈਐ। ਬਚਨ ਕੀਤਾ, ਤਤ ਵਿਚਾਰੋ ਸੰਤ ਜਨੋ ਤਾਂ ਤੇ ਵਿਘਨ ਨਾ ਲਾਗੈ। ਸੰਤਾਂ ਦੇ ਨਾਲ ਇਕੱਠੇ ਹੋ ਕੇ ਤੱਤ ਦੀ ਵਿਚਾਰ ਕਰੋ ਵੀ ਕਿਵੇਂ ਇਹ ਖੇਲ ਚੱਲ ਰਿਹਾ ਹੈ। ਸੰਸਾਰ ਭੰਬਲ ਭੂਸੇ ਦੇ ਵਿੱਚ ਚੱਲਦਾ ਹੈ। ਕੋਈ ਕਹਿੰਦਾ ਹੈ ਵੀ ਪੈਸਾ ਕਮਾ ਲਓ, ਸੁਖੀ ਹੋ ਜਾਓਗੇ। ਕੋਈ ਕਹਿੰਦਾ ਹੈ ਇਸ ਦੇਸ਼ ਨੂੰ ਬਦਲ ਕੇ ਦੂਸਰੇ ਦੇਸ਼ ਵਿੱਚ ਚਲੇ ਜਾਓ, ਸੁਖੀ ਹੋ ਜਾਓਗੇ। ਕੋਈ ਕਹਿੰਦਾ ਹੈ ਖੇਤੀ ਕਰਨ ਲੱਗ ਜਾਓ, ਵਪਾਰ ਕਰਨ ਲੱਗ ਜਾਓ, ਸੁਖੀ ਹੋ ਜਾਓਗੇ, ਬੱਚਿਆਂ ਦੇ ਨਾਲ ਰਹੋ, ਸੁਖੀ ਹੋ ਜਾਓਗੇ, ਪਰ ਸੁਖੀ ਨਹੀਂ ਹੋ ਰਿਹਾ। ਤੇ ਮਹਾਰਾਜ ਕਹਿੰਦੇ ਕਿਵੇਂ ਸੁਖੀ ਹੋਇਆ ਜਾਏ? ਕਹਿੰਦੇ ਤਤ ਵਿਚਾਰੋ ਸੰਤ ਜਨੋ, ਤਤ ਦੀ ਵਿਚਾਰ ਕਰੋ ਫਿਰ ਸੰਤਾਂ ਨਾਲ ਮਿਲ ਕੇ, ਤਾਂ ਤੇ ਵਿਘਨ ਨਾ ਲੱਗੈ, ਫਿਰ ਤੁਹਾਡੇ ਵਿਘਨ ਖਤਮ ਹੋਣਗੇ। ਵਿਘਨ ਬਿਨਾਸਨ ਸਭ ਦੁੱਖ ਨਾਸਨ। ਹੁਣ ਉਹ ਤੱਤ ਨੂੰ ਵਿਚਾਰਨ ਵਾਲਿਆਂ ਦੇ ਉਹਨਾਂ ਨੇ ਫਿਰ ਇੱਕ ਖੇਲ ਦੱਸਿਆ। ਕਹਿੰਦੇ ਬੁੱਧ ਗਰੀਬੀ ਖਰਚ ਲੈਹੋ ਹਉਮੈ ਬਿਖ ਜਾਰੋ, ਸਾਚਾ ਹਾਟ ਪੂਰਾ ਸੌਦਾ ਵਖਰ ਨਾਮ ਵਪਾਰੋ। ਕਹਿੰਦੇ ਜਿੰਨੀ ਦੇਰ ਤੱਕ ਇਹ ਮਨ ਹਉਮੈ ਦਾ ਸਾਥ ਛੱਡ ਕੇ ਨਮਰਤਾ ਦੇ ਵਿੱਚ, ਸਹਿਜ ਦੇ ਵਿੱਚ ਨਹੀਂ ਆਉਂਦਾ, ਗਰੀਬੀ ਨਹੀਂ ਆਉਂਦੀ ਬੁੱਧੀ ਦੇ ਵਿੱਚ। ਹੁਣ ਅਸੀਂ ਕਹੀਏ ਸਾਨੂੰ ਨਮਰਤਾ ਆ ਜਾਵੇ ਸਾਡੇ ਵਿੱਚ, ਅਸੀਂ ਕਹੀਏ ਸਾਡੇ ਅੰਦਰ ਸਹਿਜ ਆ ਜਾਵੇ, ਅਸੀਂ ਕਹੀਏ ਸਾਡੇ ਵਿੱਚ ਸੰਤੋਖ ਆ ਜਾਵੇ, ਕਿਵੇਂ ਆਏਗਾ? ਲੋਚਦੇ ਤਾਂ ਸਾਰੇ ਨੇ ਕਿ ਮੈਨੂੰ ਕ੍ਰੋਧ ਨਾ ਆਵੇ। ਸਾਰੇ ਕਹਿੰਦੇ ਆ, ਕਿਸੇ ਨੂੰ ਚੰਗਾ ਲੱਗਦਾ ਕ੍ਰੋਧ ਆਉਂਦਾ? ਸਾਰੇ ਕਹਿੰਦੇ ਜੀ ਮੈਨੂੰ ਕ੍ਰੋਧ ਨਾ ਆਵੇ, ਮੈਨੂੰ ਅਣਚਾਹਿਆ ਕਾਮ ਨਾ ਆਵੇ, ਮੈਨੂੰ ਲੋਭ ਦੇ ਤ੍ਰਿਸ਼ਨਾ ਦੇ ਫੁਰਨੇ ਬਹੁਤ ਆਉਂਦੇ ਆ, ਆਉਣ ਨਾ ਜੀ, ਕੋਈ ਤਰੀਕਾ ਦੱਸੋ। ਅੰਮ੍ਰਿਤ ਛਕ ਕੇ ਦੇਖ ਲਿਆ, ਮਨ ਚ ਉਵੇਂ ਹੀ ਵਿਚਾਰ ਆਉਂਦੇ ਆ। ਗੁਰਦੁਆਰੇ ਜਾ ਕੇ ਦੇਖ ਲਿਆ, ਮਨ ਦੇ ਉਵੇਂ ਹੀ ਵਿਚਾਰ ਆਉਂਦੇ ਆ। ਬਾਣੀ ਵੀ ਪੜ੍ਹਦੇ ਆ, ਮਨ ਦੇ ਵਿਚਾਰ ਨਹੀਂ ਰੁਕਦੇ। ਖੇਤੀ ਕਰਦੇ ਆ, ਵਪਾਰ ਕਰਦੇ ਆ, ਫੁਰਨੇ ਉਵੇਂ ਹੀ ਆਈ ਜਾਂਦੇ ਆ, ਸਾਡੇ ਤੇ ਕੋਈ ਅਸਰ ਨਹੀਂ ਹੈ। ਬੜੇ ਬੜੇ ਸਾਲ ਹੋ ਗਏ ਬਾਣੀ ਪੜ੍ਹਦੇ ਆ, ਨਿਤਨੇਮ ਕਰਦੇ ਆ, ਸਿਮਰਨ ਕਰਦੇ ਆ, ਗੁਰਦੁਆਰੇ ਵਿੱਚ ਆਉਂਦੇ ਆ, ਸਾਡੇ ਮਨ ਨੂੰ ਸਹਿਜ ਨਹੀਂ ਆਉਂਦਾ ਜੀ। ਗੁਰਮੁਖੋ ਕੋਈ ਦੱਸੋ ਹੱਲ। ਤੇ ਸਾਨੂੰ ਗੁਰਬਾਣੀ ਕਹਿੰਦੀ ਬਬੀਹਾ ਇਵ ਤੇਰੀ ਤਿੱਖ ਨਾ ਜਾਏ। ਮਨ ਨੂੰ ਕਹਿੰਦੇ ਤੂੰ ਬਬੀਹਾ ਹੈ ਤੇ ਤੈਨੂੰ ਪਤਾ ਹੀ ਨਹੀਂ ਤੇਰੀ ਪਿਆਸ ਕਿਵੇਂ ਬੁਝਣੀ ਹੈ। ਜਿਵੇਂ ਮਹਾਂਪੁਰਖਾਂ ਨੇ ਇੱਕ ਰੂਪ ਦੇ ਕੇ ਦੱਸਿਆ, ਕਹਿੰਦੇ ਪੰਛੀ ਹੁੰਦਾ ਹੈ, ਉਹ ਪੰਛੀ ਦੇ ਗਲੇ ਦੇ ਵਿੱਚ ਕੁਦਰਤੀ ਤੌਰ ਤੇ ਉਹਦੇ ਗਲੇ ਦੇ ਵਿੱਚ, ਉਹਦੇ ਮਾਸ ਦੇ ਵਿੱਚ ਇੱਕ ਛੋਟਾ ਜਿਹਾ ਮੋਰਾ ਹੁੰਦਾ ਹੈ, ਜਿਸ ਕਰਕੇ ਜੇ ਉਹ ਧੌਣ ਨੀਵੀਂ ਕਰਕੇ ਪਾਣੀ ਪੀਂਦਾ ਹੈ ਤਾਂ ਉਹ ਪਾਣੀ ਜਦੋਂ ਧੌਣ ਨੀਵੀਂ ਕਰਕੇ ਪੀਂਦਾ ਤੇ ਉਹ ਮੋਰੇ ਦੇ ਵਿੱਚੋਂ ਬਾਹਰ ਆ ਜਾਂਦਾ ਹੈ। ਤੇ ਜਦੋਂ ਉਹ ਮੁੱਖ ਉੱਪਰ ਨੂੰ ਚੱਕ ਕੇ ਪਾਣੀ ਪੀਂਦਾ ਹੈ, ਮਾਸ ਦਾ ਖਿੱਚਿਆ ਹੋਣ ਕਰਕੇ ਮੋਰਾ ਬੰਦ ਹੁੰਦਾ ਹੈ, ਉਹ ਅੰਦਰਲੇ ਪਾਸੇ ਪਾਣੀ ਉਹਦੇ ਚਲਾ ਜਾਂਦਾ ਹੈ। ਤੇ ਸਾਡੇ ਮਨ ਨੂੰ ਉਸ ਪੰਛੀ ਦੇ ਨਾਲ ਕਿਹਾ ਆ, ਕਹਿੰਦੇ ਤੁਸੀਂ ਆਪ ਦੀ ਦ੍ਰਿਸ਼ਟੀ, ਆਪ ਦਾ ਧਿਆਨ ਆ ਨੀਵਾਂ ਮਾਇਆ ਦੇ ਵਿੱਚ ਕੀਤਾ ਹੋਇਆ, ਇਹ ਮਾਇਆ ਤੋਂ ਧਿਆਨ ਨੂੰ ਉੱਪਰ ਚੱਕੋ, ਤੁਹਾਡੀ ਪਿਆਸ ਫਿਰ ਖਤਮ ਹੋਏਗੀ। ਅਰਧ ਅਤੇ ਉਰਧ ਦੀ ਅਵਸਥਾ ਗੁਰਬਾਣੀ ਵਿੱਚ ਦੱਸੀ ਆ। ਅਰਧ ਕੀ ਹੁੰਦਾ? ਜੋ ਤੁਹਾਨੂੰ ਸਾਹਮਣੇ ਦਿਖ ਰਿਹਾ ਤੇ ਨੀਵਾਂ ਦਿਖ ਰਿਹਾ, ਸਭ ਮਾਇਆ ਹੈ। ਜੇ ਆਪਾਂ ਕਹੀਏ ਆਕਾਰ, ਆਕਾਰ ਦੇਖਣਾ, ਤੁਸੀਂ ਸਾਹਮਣੇ ਦੇਖੋਗੇ ਸਾਰੀ ਦੀਨ ਦੁਨੀਆ, ਪੇੜ ਪੌਦੇ, ਪਹਾੜ ਪਰਬਤ ਦਿਖਣਗੇ, ਨੀਚੇ ਦੇਖੋਗੇ ਧਰਤੀ ਦਿਖੇਗੀ। ਅਤੇ ਜੇ ਆਪਾਂ ਅਰਧ ਤੋਂ ਥੋੜਾ ਜਿਹਾ ਸਿਰ ਨੂੰ ਉੱਪਰ ਚੱਕ ਲੈਨੇ ਆ, ਉੱਪਰ ਸਾਰਾ ਖਾਲੀ ਆਕਾਸ਼ ਆਪਾਂ ਨੂੰ ਦਿਖਦਾ ਹੈ। ਉਸ ਤਰ੍ਹਾਂ ਸਾਨੂੰ ਸਮਝਾਇਆ ਹੈ ਕਿ ਵਿਚਾਰਾਂ ਤੋਂ ਜਦੋਂ ਤੁਸੀਂ ਉੱਪਰ ਉੱਠੋਗੇ ਬਬੀਹਾ, ਫਿਰ ਤੇਰੀ ਤਿਖਾ ਜਾਏਗੀ। ਅਸੀਂ ਚਾਹੁੰਦੇ ਤਾਂ ਹੈਗੇ ਵੀ ਸਾਨੂੰ ਕ੍ਰੋਧ ਨਾ ਆਵੇ, ਅਸੀਂ ਚਾਹੁੰਦੇ ਤਾਂ ਹੈਗੇ ਆ ਸਾਨੂੰ ਤ੍ਰਿਸ਼ਨਾ ਨਾ ਮਿਲੇ, ਅਸੀਂ ਚਾਹੁੰਦੇ ਤਾਂ ਹੈਗੇ ਆ ਸਾਨੂੰ ਫੁਰਨੇ ਨਾ ਆਉਣ। ਮਹਾਰਾਜ ਕਹਿੰਦੇ ਜਿੰਨੀ ਦੇਰ ਤੱਕ ਅੰਮ੍ਰਿਤ ਰਸ ਪੀਣਾ ਨਹੀਂ ਸਿੱਖਦਾ, ਨਾਮ ਨੂੰ ਸੁਣਨਾ ਨਹੀਂ ਸਿੱਖਦਾ, ਇਹ ਤੇਰੇ ਵਿਚਾਰ ਖਤਮ ਨਹੀਂ ਹੋਣੇ। ਗਿਆਨ ਨਾਲ ਵਿਚਾਰ ਖਤਮ ਨਹੀਂ ਹੁੰਦੇ, ਜਤ ਸਤ ਸੰਜਮ ਕਰਮ ਦੇ ਨਾਲ ਵਿਚਾਰ ਖਤਮ ਨਹੀਂ ਹੁੰਦੇ। ਕਿਉਂਕਿ ਵਿਚਾਰ ਕਿਉਂ ਆ ਰਹੇ ਆ? ਮਨ ਭੁੱਖਾ ਹੈ, ਮਨ ਨੂੰ ਅੰਮ੍ਰਿਤ ਦੀ ਖੁਰਾਕ ਨਹੀਂ ਮਿਲ ਰਹੀ, ਮਨ ਨੂੰ ਨਾਮ ਦਾ ਖਜ਼ਾਨਾ ਨਹੀਂ ਮਿਲਿਆ ਹੋਇਆ। ਤੇ ਫਿਰ ਸੰਤ ਜਨ ਸਾਨੂੰ ਦੱਸਦੇ ਨੇ ਕਿ ਮਨ ਦੀ ਪਿਆਸ ਕਿਵੇਂ ਜਾਏਗੀ, ਕਿਵੇਂ ਜਾਏਗੀ ਮਨ ਦੀ ਪਿਆਸ, ਕਿਵੇਂ ਉਹ ਅੰਮ੍ਰਿਤ ਪ੍ਰਾਪਤ ਹੋਏਗਾ। ਤਾਂ ਉਹਨਾਂ ਫਿਰ ਵਿਧੀ ਦੱਸੀ ਆ, ਧੁਨ ਮੈਂ ਧਿਆਨ ਧਿਆਨ ਮੈਂ ਜਾਣਿਆ, ਗੁਰਮੁਖ ਅਕਥ ਕਹਾਣੀ। ਤੁਸੀਂ ਗੁਰਮੰਤਰ ਦੀ ਆਵਾਜ਼ ਦੇ ਵਿੱਚ ਧਿਆਨ ਧਰ ਕੇ ਸ਼ਬਦ ਦਾ ਅਭਿਆਸ ਕਰੋ, ਆਪ ਦੀ ਆਵਾਜ਼ ਨੂੰ ਸੁਣਨਾ ਹੈ। ਤੇ ਸ਼ਬਦ ਜਿਹੜਾ ਹੈ ਇਹ ਗੁਰੂ ਦਾ ਜਹਾਜ਼ ਹੈ। ਆਪਾਂ ਪੜ੍ਹਦੇ ਵੀ ਹਾਂ, ਵਾਹਿਗੁਰੂ ਨਾਮ ਜਹਾਜ਼ ਹੈ ਚੜ੍ਹੇ ਸੋ ਉਤਰੇ ਪਾਰ। ਗੁਰਬਾਣੀ ਕਹਿੰਦੀ ਸ਼ਬਦ ਗੁਰੂ ਹੈ ਬੋਹੀ ਥਾ। ਕਹਿੰਦੇ ਸ਼ਬਦ ਦੇ ਜਹਾਜ਼ ਤੇ ਚੜ੍ਹਨਾ ਸਿੱਖ ਜਾਓ, ਤੁਹਾਡੇ ਅੰਦਰੋਂ ਕਾਮ ਖਤਮ ਹੋਣ ਲੱਗ ਪਏਗਾ, ਕ੍ਰੋਧ ਖਤਮ ਹੋਣ ਲੱਗ ਜਾਏਗਾ। ਕਿਉਂਕਿ ਅੰਮ੍ਰਿਤ ਦੇ ਵਿੱਚ ਤਾਕਤ ਐਸੀ ਹੈ, ਜਦੋਂ ਅੰਮ੍ਰਿਤ ਮਨ ਪੀਂਦਾ ਹੈ, ਅੰਮ੍ਰਿਤ ਸਾਡੀ ਕਾਇਆ ਦੇ ਵਿੱਚ ਪ੍ਰਗਟ ਹੁੰਦਾ ਹੈ, ਉਹਦੀ ਪਾਵਰ ਇੰਨੀ ਹੈ ਕਿ ਉਹ ਇਹ ਜਿਹੜੀਆਂ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੀਆਂ, ਹਉਮੈ ਦੀਆਂ, ਵਿਖਿਆ ਦੀਆਂ ਬਿਮਾਰੀਆਂ ਨੇ, ਇਹਨਾਂ ਨੂੰ ਖਤਮ ਕਰ ਦਿੰਦਾ ਹੈ। ਜਿਵੇਂ ਸਾਡੇ ਅੰਦਰ ਬੁਖਾਰ ਹੋ ਜਾਂਦਾ ਹੈ, ਜ਼ਖਮ ਹੋ ਜਾਂਦੇ, ਕੈਂਸਰ ਹੋ ਜਾਂਦੀ, ਉਹਦੀ ਦਵਾਈ ਹੈ। ਉਹ ਦਵਾਈ ਸਾਡੇ ਅੰਦਰ ਜਾਂਦੀ ਹੈ, ਉਹਦੀਆਂ ਜੜ੍ਹਾਂ ਪੱਟਦੀ ਆ। ਇਸੇ ਤਰ੍ਹਾਂ ਅੰਮ੍ਰਿਤ ਨੂੰ ਸਭ ਤੋਂ ਜ਼ਿਆਦਾ ਤਾਕਤਵਰ ਦੱਸਿਆ ਹੈ, ਅਨਹਦ ਨਾਮ ਨੂੰ ਸਭ ਤੋਂ ਜ਼ਿਆਦਾ ਤਾਕਤਵਰ ਦੱਸਿਆ ਵੀ ਜਿਹੜਾ ਨਾਮ ਨੂੰ ਨਾਦ ਦੇ ਵਿੱਚ ਸਮਾਇਆ, ਅੰਮ੍ਰਿਤ ਪੀਣ ਲੱਗ ਗਿਆ, ਹੌਲੀ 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 ਇਹ ਅੰਮ੍ਰਿਤ ਨਾਮ ਰਸਾਇਣ ਐਸਾ ਹੈ ਕਿ ਉਹਦੇ ਅੰਦਰੋਂ ਇਹ ਔਗਣਾਂ ਦੇ, ਇਹ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਜਿਹੜੇ ਵਿਚਾਰਾਂ ਦੀਆਂ ਜੜ੍ਹਾਂ ਨੇ, ਉਹਨਾਂ ਨੂੰ ਖਤਮ ਕਰਨਾ ਸ਼ੁਰੂ ਕਰ ਦਿੰਦਾ ਹੈ। ਤੁਸੀਂ ਅੰਮ੍ਰਿਤ ਪੀਵੋ, ਅੰਮ੍ਰਿਤ ਪੀਵੋ, ਸਦਾ ਚਿਰ ਜੀਵੋ। ਤੁਹਾਨੂੰ ਜੰਮਣ ਮਰਨ ਨਹੀਂ ਕਰਨਾ ਪਏਗਾ, ਸਦਾ ਸਦਾ ਜੀਵੋਗੇ। ਕਿਉਂਕਿ ਤੁਹਾਡੀ ਜੇ ਬੁੱਧੀ ਪੰਜਾਂ ਦੂਤਾਂ ਦੇ ਨਾਲ ਨਾ ਰਲੇਗੀ, ਤ੍ਰੈਗੁਣ ਦੇ ਨਾਲ ਨਾ ਰਲੇਗੀ, ਮਾਇਆ ਦੇ ਨਾਲ ਨਾ ਰਲੇਗੀ, ਤੁਸੀਂ ਸਦਾ ਅਮਰ ਹੋ ਜਾਓਗੇ।
ਹੁਣ ਉਹ ਅੰਮ੍ਰਿਤ ਸਾਨੂੰ ਕੱਢਣਾ ਨਹੀਂ ਆਉਂਦਾ, ਨਾਮ ਇਸ ਕਾਇਆ ਦੇ ਵਿੱਚ ਹੈ, ਉਹ ਸਾਨੂੰ ਸੁਣਨਾ ਨਹੀਂ ਆਉਂਦਾ। ਤੇ ਇਸੇ ਕਰਕੇ ਕਹਿੰਦੇ ਆ ਵੀ ਗੁਰਸਿੱਖਾਂ, ਸੰਤਾਂ, ਸਾਧੂਆਂ ਦੇ ਨਾਲ ਸੰਗ ਕਰੋ, ਉਹ ਤੁਹਾਨੂੰ ਅੰਮ੍ਰਿਤ ਕੱਢਣਾ ਸਿਖਾਉਣਗੇ। ਐਸੇ ਗੁਰਮੁਖਾਂ ਨਾਲ ਕਰਿਓ ਸੰਗ ਜਿਹੜੇ ਆਪ ਅੰਮ੍ਰਿਤ ਕੱਢ ਕੇ ਪੀਂਦੇ ਆ। ਇਕੱਲੇ ਸੰਸਾਰੀ ਗਿਆਨੀਆਂ ਦਾ ਸੰਗ ਕਰੋਗੇ, ਉਹਦਾ ਫਾਇਦਾ ਨਹੀਂ ਹੋਣਾ। ਉਹ ਤੁਹਾਨੂੰ ਇੱਧਰ ਉੱਧਰ ਦੀਆਂ ਗੱਲਾਂ ਸੁਣਾਉਣਗੇ, ਕਥਾ ਕਹਾਣੀਆਂ ਸੁਣਾਉਣਗੇ। ਮਨ ਥੋੜਾ ਸਮਾਂ ਜਿੰਨੀ ਦੇਰ ਤੱਕ ਗੱਲਬਾਤ ਸੁਣੇਗਾ, ਟਿਕੇਗਾ, ਫਿਰ ਉਹ ਹੋਰ ਵਿਚਾਰਾਂ ਵਿੱਚ ਚਲਾ ਜਾਏਗਾ। ਉਹਨਾਂ ਗੁਰਮੁਖਾਂ ਦਾ ਸੰਗ ਕਰਿਓ ਜਿਹੜੇ ਆਪ ਅੰਮ੍ਰਿਤ ਪੀਂਦੇ ਆ। ਉਹਨਾਂ ਗੁਰਮੁਖਾਂ ਦਾ ਸੰਗ ਕਰਿਓ ਜੋ ਆਪ ਹਰੀ ਦੀ ਕਥਾ ਅਨਾਹਦ ਬਾਣੀ ਨੂੰ ਸੁਣਦੇ ਆ, ਜਿਹੜੇ ਸ਼ਬਦ ਗੁਰੂ ਦੇ ਚੇਲੇ ਆ, ਜਿਹੜੇ ਉਹ ਆਤਮ ਰਾਮ ਦੀ ਸੇਵਾ ਕਰਦੇ ਆ, ਜਿਹੜਾ ਦੇਵਾਂ ਦਾ ਦੇਵ ਹੈ, ਆਤਮ ਦੇਵ ਨੂੰ ਪੂਜਦੇ ਆ। 33 ਕਰੋੜ ਦੇਵੀਆਂ ਦੇਵਤਿਆਂ ਤੋਂ ਉੱਪਰ ਆਤਮ ਦੇਵ ਸਭ ਪੂਜੀਐ, ਆਤਮ ਦੇਵ ਨੂੰ ਪੂਜਦੇ ਆ, ਅੰਮ੍ਰਿਤ ਰਸ ਨੂੰ ਪੂਜਦੇ ਪੀਂਦੇ ਆ, ਆਤਮਾ ਦੀ ਸੇਵਾ ਕਰਦੇ ਆ ਜਿਹੜੀ ਸਾਡੀ ਕਾਇਆ ਦੇ ਅੰਦਰ ਮਸਤਕ ਦੇ ਉੱਪਰ ਆਸਣ ਲਾ ਕੇ ਬੈਠੀ ਹੈ। ਅੰਮ੍ਰਿਤ ਰਸ ਪੀਂਦੇ ਆ ਜੋ ਸਾਡੇ ਮਨ ਦੀ ਖੁਰਾਕ ਹੈ, ਔਰ ਸ਼ਬਦ ਗੁਰੂ ਦੇ ਚੇਲੇ ਆ, ਅਕਾਲ ਦੇ ਚਰਨਾਂ ਦੇ ਵਿੱਚ ਬੈਠੇ ਰਹਿੰਦੇ ਆ, ਉਹਨਾਂ ਦੀ ਸੰਗਤ ਕਰਿਓ। ਉਹ ਫਿਰ ਜਦੋਂ ਅਸੀਂ ਗੁਰਮੁਖਾਂ ਦੇ ਕੋਲ ਜਾਂਦੇ ਹਾਂ, ਜੀਉ ਪਿੰਡ ਧਨ ਅਰਪਿਆ ਸੇਈ ਪਤਵੰਤੇ, ਆਪਨੜੇ ਪ੍ਰਭ ਭਾਣਿਆ ਨਿਤ ਕੇਲ ਕਰੰਤੇ। ਵੀ ਗੁਰਮੁਖ ਪਿਆਰਿਓ, ਤੁਸੀਂ ਮਾਲਕ ਦੀਆਂ ਸੁਹਾਗਣਾਂ ਹੋ, ਸੁਰਤੀਆਂ ਹੋ, ਤੁਸੀਂ ਕੇਲ ਕਰਦੇ ਹੋ, ਉਹਦੇ ਘਰ ਦੇ ਵਿੱਚ ਆਨੰਦ ਕਰਦੇ ਹੋ। ਅਸੀਂ ਤੁਹਾਨੂੰ ਆਪਦਾ ਜੀਓ ਤਨ ਮਨ ਸਭ ਅਰਪਨੇ ਆ, ਸਾਡੇ ਉੱਪਰ ਕਿਰਪਾ ਕਰੋ। ਅੱਗੇ ਤ੍ਰਿਸ਼ਨਾ ਦੇ ਨਾਲ ਰਲ ਕੇ ਅਸੀਂ ਬੜੇ ਪਦਾਰਥ ਮੰਗਦੇ ਰਹੇ ਹਾਂ, ਧੀਆਂ ਪੁੱਤਾਂ ਦੀ ਸੁੱਖ ਮੰਗਦੇ ਰਹੇ ਹਾਂ, ਪੈਸਾ ਮੰਗਦੇ ਰਹੇ, ਧਨ ਮੰਗਦੇ ਰਹੇ, ਤੇ ਭਗਤੀ ਵੀ ਅਸੀਂ ਸੁੱਖਾਂ ਦੁੱਖਾਂ ਦੇ ਲਈ ਕਰਦੇ ਰਹੇ। ਸਿਮਰਨ ਕਰਦੇ, ਮਨਸ਼ਾ ਹੁੰਦੀ ਸਾਡਾ ਆਹ ਸੁੱਖ ਮਿਲ ਜਾਵੇ, ਆਹ ਦੁੱਖ ਦੂਰ ਹੋ ਜਾਵੇ। ਬਾਣੀ ਪੜ੍ਹਦੇ, ਸਾਡੀਆਂ ਆਹ ਮੁਰਾਦਾਂ ਪੂਰੀਆਂ ਹੋ ਜਾਣ। ਕਾਲ ਨੇ, ਮਾਇਆ ਨੇ ਭਗਤੀ ਵੀ ਨਹੀਂ ਕਰਨ ਦਿੱਤੀ, ਜੇ ਕਰਦੇ ਵੀ ਰਹੇ ਤੇ ਸੁੱਖਾਂ ਦੁੱਖਾਂ ਦੇ ਲਈ ਕਰਦੇ ਰਹੇ। ਆਪ ਦੇ ਅੰਮ੍ਰਿਤ ਲਈ, ਆਪ ਦੇ ਮਿਲਾਪ ਲਈ ਭਗਤੀ ਨਹੀਂ ਕੀਤੀ ਅਸੀਂ, ਸੁੱਖਾਂ ਦੁੱਖਾਂ ਦੇ ਲਈ ਭਗਤੀ ਕੀਤੀ ਆ। ਸੁੱਖ ਮਿਲ ਜਾਣ, ਦੁੱਖ ਕੱਟੇ ਜਾਣ, ਕਿਹੜੇ ਸੰਸਾਰ ਦੇ ਹੀ ਸੁੱਖ ਦੁੱਖ ਵਾਸਤੇ ਸਿਮਰਨ ਕੀਤਾ, ਭਗਤੀ ਕੀਤੀ। ਉਹ ਜਮਾਂ ਨੇ ਲੁੱਟ ਲਈ। ਜਮ ਕਹਿੰਦੇ ਆ ਵੀ ਇਸ ਤੋਂ ਵਧੀਆ ਨੌਕਰ ਸਾਨੂੰ ਕਿੱਥੋਂ ਮਿਲਦਾ, ਜਿਹੜਾ ਇੰਨੀ ਮਿਹਨਤ ਵੀ ਕਰਦਾ ਹੈ, ਸਿਮਰਨ ਵੀ ਕਰਦਾ ਹੈ, ਸੁਬਾਹ ਅੰਮ੍ਰਿਤ ਵੇਲੇ ਤੋਂ ਲੱਗ ਜਾਂਦਾ ਹੈ, 2, 4, 5 ਘੰਟੇ ਬਾਣੀ ਪੜ੍ਹਦਾ ਹੈ, ਅਭਿਆਸ ਕਰਦਾ ਹੈ, ਤੇ ਮੁੜ ਕੇ ਉਹਦੇ ਵੰਡੇ ਸੰਸਾਰ ਦੇ ਮਾਇਆ ਦੇ ਸੁੱਖ ਮੰਗ ਲੈਂਦਾ, ਸਾਡੇ ਸੰਸਾਰ ਦੇ ਹੀ ਸੁੱਖ ਮੰਗਦਾ। ਇਸ ਤੋਂ ਵਧੀਆ ਸਾਨੂੰ ਗੁਲਾਮ ਕੌਣ ਮਿਲੇਗਾ? 5-5 7-7 ਘੰਟੇ ਸਿਮਰਨ ਕਰਨਾ, 5-5 7-7 ਘੰਟੇ ਬਾਣੀ ਪੜ੍ਹਨੀ, ਤੇ ਫਿਰ ਕਹਿੰਦੇ ਜੀ ਸਾਨੂੰ ਮਾਇਆ ਦਾ ਆਹ ਪਦਾਰਥ ਮਿਲ ਜਾਏ, ਆਹ ਪਦਾਰਥ ਮਿਲ ਜਾਏ, ਆਹ ਪਦਾਰਥ ਮਿਲ ਜਾਏ, ਤੇ ਮਾਇਆ ਤੋਂ ਹੀ ਫਿਰ ਮੰਗਣ ਲੱਗ ਪਏ। ਠਾਕੁਰ ਛੋੜ ਦਾਸੀ ਕੋ ਸਿਮਰੈ।
ਮਾਇਆ ਤੋਂ ਬਚਣ ਲਈ ਭਗਤੀ ਕਰਨੀ ਸੀ। ਸੱਚੇ ਪਾਤਸ਼ਾਹ, ਤ੍ਰਿਸ਼ਨਾ ਦੇ ਵਿੱਚ ਜਿੰਨਾ ਮੰਗੀ ਜਾਈਏ, ਤ੍ਰਿਸ਼ਨਾ ਕਿਹੜੀ ਬੰਦ ਹੋ ਜਾਣੀ ਹੈ? 100 ਮੰਗ ਲਿਆ 1000, 1000 ਮੰਗ ਲਿਆ ਲੱਖ, ਲੱਖ ਮੰਗ ਲਿਆ ਕਰੋੜ, ਇਹਦੀ ਕੋਈ ਗਿਣਤੀ ਨਹੀਂ। ਤੁਸੀਂ ਸਾਡੀ ਤ੍ਰਿਸ਼ਨਾ ਖਤਮ ਕਰੋ। ਇਹ ਤਿਸਨਾ ਵੱਡਾ ਰੋਗ ਲੱਗਾ, ਮਰਨ ਮਨੋਂ ਵਿਸਾਰਿਆ। ਇਹ ਤ੍ਰਿਸ਼ਨਾ ਦਾ ਰੋਗ ਕਿਵੇਂ ਖਤਮ ਹੋਵੇ? ਇਹਦੇ ਨਾਲ ਬੜੀ ਬੜੀ ਉਮਰ ਹੋ ਗਈ, 50, 60, 70, 80 ਸਾਲ ਸੰਸਾਰ ਵਿੱਚ ਭੋਗ ਲਏ, ਤ੍ਰਿਸ਼ਨਾ ਦੇ ਬੜੇ ਕੰਮ ਕੀਤੇ ਆ ਤ੍ਰਿਸ਼ਨਾ ਨਾਲ ਲੱਗ ਕੇ। ਤ੍ਰਿਸ਼ਨਾ ਨਾਲ ਲੱਗ ਕੇ ਸੰਸਾਰ ਦੀ ਮਿਹਨਤ ਕਰਦੇ ਰਹੇ, ਤ੍ਰਿਸ਼ਨਾ ਖਤਮ ਨਹੀਂ ਹੋਈ, ਹੋਰ ਅੱਗੇ ਦੀ ਅੱਗੇ ਵੱਧ ਗਈ। ਕਾਇਆ ਖਤਮ ਹੋ ਗਈ, ਕਾਇਆ ਛਿਜ ਗਈ, ਕਾਇਆ ਦਾ ਕੰਠ ਬੈਠ ਗਿਆ, ਕਾਇਆ ਦੀਆਂ ਲੱਤਾਂ ਪੈਰ ਬਾਹਾਂ ਰਹਿ ਗਏ, ਪਰ ਤ੍ਰਿਸ਼ਨਾ ਉੱਥੇ ਦੀ ਉੱਥੇ ਹੀ ਆ। ਜਬ ਲਗ ਜਰਾ ਰੋਗ ਨਹੀਂ ਆਇਆ, ਜਬ ਲਗ ਕਾਲ ਗ੍ਰਸੀ ਨਹੀਂ ਕਾਇਆ, ਜਬ ਲਗ ਬਿਕਲ ਭਈ ਨਹੀਂ ਬਾਣੀ, ਭਜ ਲੈ ਰੇ ਮਨ ਸਾਰੰਗ ਪਾਣੀ। ਇੰਨਾ ਕਾਇਆ ਥੱਲੇ ਚਲੀ ਗਈ, ਰੁਧਾ ਕੰਠ ਸ਼ਬਦ ਨਹੀਂ ਉਚਰੈ, ਅਬ ਕਿਆ ਕਰੇ ਪ੍ਰਾਣੀ। ਤੇ ਗੁਰਮੁਖੋ, ਕੋਈ ਐਸੀ ਜੁਗਤੀ ਹੈ ਵੀ ਤ੍ਰਿਸ਼ਨਾ ਖਤਮ ਹੋ ਜਾਏ? ਅਸੀਂ ਤ੍ਰਿਸ਼ਨਾ ਤੋਂ ਬਚ ਕੇ ਸੁੱਖ ਵਿੱਚ ਆਉਣਾ ਚਾਹੁੰਦੇ ਹਾਂ, ਫੁਰਨਿਆਂ ਤੋਂ ਰਹਿਤ ਹੋ ਕੇ ਸਹਿਜ ਵਿੱਚ ਆਉਣਾ ਚਾਹੁੰਦੇ ਹਾਂ। ਤਾਂ ਉਹ ਕਹਿੰਦੇ ਮਾਲਕ ਨੇ ਤੁਹਾਡੀ ਕਾਇਆ ਦੇ ਅੰਦਰ ਨਿੱਜ ਘਰ ਦਾ, ਥਿਰ ਘਰ ਦਾ, ਮਹਿਲ ਦਾ ਪ੍ਰਬੰਧ ਕੀਤਾ, ਤੁਸੀਂ ਉਹਦੇ ਵਿੱਚ ਆਸਣ ਲਾ ਕੇ ਬੈਠੋ। ਬਿਲਕੁਲ ਆ ਸਕਦੇ ਹੋ ਤੁਸੀਂ, ਫੁਰਨਿਆਂ ਤੋਂ ਰਹਿਤ ਹੋ ਸਕਦੇ ਹੋ, ਤੁਸੀਂ ਸੁਖੀ ਹੋ ਸਕਦੇ ਹੋ। ਤੁਸੀਂ ਫੁਰਨਿਆਂ ਨੂੰ ਛੱਡ ਕੇ ਆਪ ਦੇ ਅੰਦਰ ਨਿੱਜ ਘਰ 'ਚ ਬੈਠੋ, ਤੁਹਾਡੇ ਸਗੋਂ ਦੀ ਹੋਰ ਵਧੀਆ ਕੰਮ ਹੋਣਗੇ। ਨਿੱਜ ਘਰ ਮਹਿਲ ਪਾਵੋ ਸੁਖ ਸਹਿਜੇ, ਬਹੁਰ ਨਾ ਹੋਈਗੋ ਫੇਰਾ। ਨਾਲੇ ਜੰਮਣ ਮਰਨ ਤੋਂ ਮੁਕਤ ਹੋ ਜਾਓਗੇ, ਨਾਲੇ ਤੁਹਾਡੇ ਦੁਨਿਆਵੀ ਕਾਰਜ ਪੂਰੇ ਹੋਣਗੇ। ਔਰ ਸਭ ਤੋਂ ਵੱਡਾ ਕਾਰਜ ਜਿਹੜਾ ਤੁਹਾਡਾ ਅੰਮ੍ਰਿਤ ਰਸ ਹੈ, ਖੁਰਾਕ ਹੈ, ਉਹ ਆਏਗੀ। ਉਹਨਾਂ ਦੇ ਸਾਨੂੰ ਬੈਠਣਾ ਸਿਖਾਓ। ਤਾਂ ਫਿਰ ਗੁਰਮੁਖ ਕੀ ਕਹਿੰਦੇ ਹੈ ਵੀ ਨਿੱਜ ਘਰ ਵੀ ਸਾਡੀ ਕਾਇਆ ਦੇ ਅੰਦਰ ਹੈ, ਮਾਲਕ ਵੀ ਇਸ ਸਾਰੇ ਪਾਸੇ ਰਮਿਆ ਹੈ, ਸਾਡੇ ਸਾਹਮਣੇ ਹੈ, ਪਰ ਜੇਕਰ ਅੜਚਨ ਹੈ ਤਾਂ ਉਹ ਸਾਡੇ ਵਿਚਾਰ ਨੇ, ਸਾਡੇ ਫੁਰਨੇ ਨੇ, ਕਾਮ ਕ੍ਰੋਧ ਲੋਭ ਮੋਹ ਹੰਕਾਰ ਜਿਹੜੇ ਸਾਨੂੰ ਦੇ ਰਹੇ ਆ, ਮਾਇਆ ਦੇ ਰਹੀ ਆ। ਤੁਸੀਂ ਇਹਨਾਂ ਫੁਰਨਿਆਂ ਤੋਂ ਰਹਿਤ ਹੋਣਾ ਸਿੱਖੋ, ਉਸ ਤੋਂ ਅੱਗੇ ਸੁੱਖ ਹੀ ਸੁੱਖ ਹੈ। ਤੇ ਉਹ ਰਹਿਤ ਹੋਣ ਦੇ ਲਈ ਉਹਨਾਂ ਨੇ ਫਿਰ ਸਾਨੂੰ ਕੀ ਦੱਸਿਆ? ਘਰ ਸੁਖ ਵਸਿਆ ਬਾਹਰ ਸੁਖ ਪਾਇਆ, ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਗੁਰੂ ਦੇ ਮੰਤਰ ਨੂੰ ਦ੍ਰਿੜ ਕਰੋ। ਤਾਂ ਹੀ ਮੈਂ ਤੁਹਾਨੂੰ ਆਉਂਦਿਆਂ ਕਿਹਾ ਵੀ ਗੁਰਮੰਤਰ ਅਸੀਂ ਦ੍ਰਿੜ ਕਿਉਂ ਕਰਦੇ ਹਾਂ? ਵਾਹਿਗੁਰੂ ਵਾਹਿਗੁਰੂ ਕਰਨਾ ਕੋਈ ਭਗਤੀ ਨਹੀਂ ਹੈ। ਅਸੀਂ ਵਾਹਿਗੁਰੂ ਵਾਹਿਗੁਰੂ ਕਰਕੇ ਮਾਇਆ ਦੇ ਵਿਚਾਰਾਂ ਤੋਂ ਰਹਿਤ ਹੋਣ ਲਈ ਮਨ ਸਹਿਜ ਵਿੱਚ ਜਾਵੇ, ਮਨ ਸਹਿਜ ਵਿੱਚ ਜਾ ਕੇ ਜੋ ਇਸ ਕਾਇਆ ਦੇ ਵਿੱਚ ਅਨਹਦ ਸ਼ਬਦ ਚੱਲ ਰਿਹਾ, ਜੋ ਨਾਮ ਦੀ ਆਵਾਜ਼ ਚੱਲ ਰਹੀ ਹੈ, ਜਿਸ ਦੇ ਨਾਲ ਪੂਰਾ ਬ੍ਰਹਿਮੰਡ ਬਣਾਇਆ, ਜਿਸ ਦੇ ਨਾਲ ਸਾਰੇ ਆਕਾਰ ਬਣਾਏ ਹੈ, ਉਹ ਨਾਮ ਦੀ ਆਵਾਜ਼ ਨੂੰ ਜਾ ਕੇ ਸੁਣੀਏ। ਸਾਡੀ ਕਾਇਆ ਦੇ ਅੰਦਰ ਚੱਲ ਰਹੀ ਦਿਨ ਰਾਤ।
ਜਿੰਨੀ ਦੇਰ ਤੱਕ ਮਨ ਵਿਚਾਰਾਂ ਵਿੱਚ ਉਹਨੂੰ ਸੁਣਦਾ ਨਹੀਂ, ਸੁਣਦਾ ਨਹੀਂ ਤਾਂ ਸੁੱਖ ਨਹੀਂ ਆਉਂਦਾ। ਵਾਰ-ਵਾਰ ਕਦੇ ਕ੍ਰੋਧ ਆ ਗਿਆ, ਕਦੇ ਲੋਭ ਆ ਗਿਆ, ਤੇ ਬੜਾ ਚਿਰ ਹੋ ਗਿਆ ਇੱਥੇ ਇਸੇ ਤਰ੍ਹਾਂ। ਹੁਣ ਜਦੋਂ ਮਨ ਨਾਮ ਨੂੰ ਸੁਣਦਾ ਹੈ, ਮਨ ਨੂੰ ਨਿਜ ਘਰ ਦਾ ਪਤਾ ਲੱਗ ਗਿਆ, ਫਿਰ ਉਹ ਸਦ ਸੁਖੀ ਹੋ ਜਾਂਦਾ ਹੈ। ਊਠਤ ਸੁਖੀਆ ਬੈਠਤ ਸੁਖੀਆ, ਭਉ ਨਾ ਲਾਗੈ ਜਾਂ ਐਸੇ ਬੁਝੀਆ। ਜਿਨ੍ਹਾਂ ਨੇ ਇਸ ਤਰ੍ਹਾਂ ਬੁੱਝ ਲਿਆ ਨਾ ਨਿਜ ਘਰ ਨੂੰ, ਉਹ ਉੱਠਦੇ ਬਹਿੰਦੇ ਸੌਂਦੇ ਸੁਖੀ ਹੋ ਜਾਂਦੇ ਆ। ਕਿਉਂ? ਉਹ ਸੱਚ ਦੇ ਸਨਮੁਖ ਹੋ ਗਏ। ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾ ਕਾ ਅੰਤਰਜਾਮੀ। ਪਾਏ ਪਰੈ ਸਤਿਗੁਰੂ ਕੇ ਜਿਨ ਭਰਮ ਬਿਦਾਰਿਆ, ਕਰ ਕਿਰਪਾ ਪ੍ਰਭ ਆਪਣੀ ਸੱਚ ਸਾਜ ਸਵਾਰਿਆ। ਉਹਨਾਂ ਦੇ ਚਰਨਾਂ 'ਚ ਪੈ ਗਏ, ਪ੍ਰਕਾਸ਼ ਰੂਪੀ ਚਰਨਾਂ 'ਚ ਬੈਠ ਗਏ ਜਿਨ੍ਹਾਂ ਨੇ ਰੱਖਿਆ ਕਰਨੀ ਆ। ਉਹ ਹੁਣ ਤਰੀਕਾ ਫਿਰ ਆਪਾਂ ਨੂੰ ਦੱਸਿਆ ਸਾਰੇ ਗੁਰਮੁਖਾਂ ਨੇ। ਹੁਣ ਆਪਾਂ ਨੇਤਰ ਬੰਦ ਰੱਖਣੇ ਆ। ਨੇਤਰ ਬੰਦ ਰੱਖ ਕੇ ਆਪ ਦੇ ਮੁਖੋਂ ਬੋਲਣਾ ਤੇ ਆਪ ਦੀ ਆਵਾਜ਼ ਨੂੰ ਸੁਣਨਾ ਆ। ਔਰ ਸਾਵਧਾਨ ਹੋ ਕੇ, ਕਈ ਗੁਰਮੁਖ ਅੱਖਾਂ ਖੋਲ੍ਹ ਕੇ ਰੱਖਦੇ ਆ, ਉਸ ਦਾ ਫਾਇਦਾ ਨਹੀਂ, ਕਿਉਂਕਿ ਜਦੋਂ ਆਪਾਂ ਅੱਖਾਂ ਖੋਲ੍ਹਦੇ ਆ ਸਾਡਾ ਸਾਰਾ ਧਿਆਨ ਆ ਬਾਹਰ ਅੱਖਾਂ ਦੇ ਆ ਜਾਂਦਾ, ਸਾਨੂੰ ਸਾਹਮਣੇ ਆਕਾਰ ਦਿਖੀ ਜਾਂਦਾ। ਮਨ ਨੂੰ ਇਕਾਗਰ ਦੇ ਵਿੱਚ ਲੈ ਕੇ ਜਾਣਾ। ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚਿੱਤ। ਇਕਾਗਰ ਚਿੱਤ ਹੋ ਕੇ ਸੋ ਅੱਖਾਂ ਬੰਦ ਰੱਖਣੀਆਂ, ਮੁਖੋਂ ਬੋਲਣਾ ਆ ਤੇ ਆਪਦੀ ਆਵਾਜ਼ ਨੂੰ ਸੁਣਨਾ, ਸਵਾਸ ਗ੍ਰਾਸ ਸਿਮਰਨ ਕਰਨਾ, ਮੁਖ ਸਿੱਧਾ ਰੱਖਣਾ, ਨੀਵੀਂ ਨਹੀਂ ਪਾਉਣੀ ਤਾਂ ਕਿ ਵਿਚਾਰਾਂ ਤੋਂ ਸਾਡਾ ਮਨ ਛੇਤੀ ਰਹਿਤ ਹੋਵੇ। ਆਓ ਸਾਰੇ ਨੇਤਰ ਬੰਦ ਕਰਕੇ ਨਾਲੋਂ ਨਾਲ ਆਪਾਂ ਗੁਰਮੰਤਰ ਦਾ ਪ੍ਰੈਕਟੀਕਲ ਕਰੀ ਜਾਣਾ, ਨਾਲੋਂ ਨਾਲ ਆਪਾਂ ਸੱਚ ਦੇ ਗੁਣਾਂ ਦੇ ਉੱਪਰ ਵਿਚਾਰ ਕਰੀ ਜਾਵਾਂਗੇ। ਆਓ ਕਰੀਏ ਸ਼ੁਰੂ ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।